ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਇੱਕ ਲੋਕ ਗਾਥਾ ਲੈ ਕੇ, ਹੈ ਨਾ। ਲੋਕ ਗਾਥਾ ਕਹਿ ਲਓ, ਲੋਕ ਗੀਤ ਕਹਿ ਲਓ, ਹੈ ਨਾ। ਇਹ ਵੀ ਹੀਰ ਰਾਂਝੇ ਦਾ ਹੀ ਗੀਤ ਹੈ, ਹੈ ਨਾ। ਉਹ ਭੈਣਾਂ ਵਾਰੀ ਵਾਰੀ ਸਿਫਾਰਿਸ਼ ਕਰਦੀਆਂ ਨੇ ਬਈ ਸਾਨੂੰ ਇਹ ਸੁਣਾਓ, ਮੈਂ ਸੋਹਣੀ ਮਹੀਵਾਲ ਦਾ ਸੁਣਾਓ। ਮੈਂ ਕਿਹਾ ਮੈਂ ਲੱਭ ਲੱਭ ਕੇ ਲਿਆਉਂਦੀ ਹਾਂ, ਪਤਾ ਨਹੀਂ ਪਹਿਲਾਂ ਪਾ ਦਿੰਦੀ ਹਾਂ, ਪਤਾ ਨਹੀਂ ਮੇਰੇ ਕਿਹੜਾ ਯਾਦ ਰਹਿੰਦੇ ਨੇ, ਅਤੇ ਲੱਭਿਆ ਮਸਾਂ, ਹੁਣ ਤੁਹਾਨੂੰ ਸੁਣਾਉਣ ਲੱਗਿਆ। ਅਤੇ ਬਾਕੀ ਜਿਹੜਾ ਨੁਕਤਾ ਪਾਉਂਗੀ ਨਾ ਮੈਂ, ਉਹ ਧਿਆਨ ਨਾਲ ਸੁਣ ਲਿਓ ਤੁਸੀਂ, ਲਿਖ ਵੀ ਲਿਓ। ਉਹ ਪਤਾ ਕੀ, ਜਿਵੇਂ ਵੀ ਫੈਟੀ ਲੀਵਰ ਆ ਕਹਿੰਦੇ ਨੇ, ਅਤੇ ਗੈਸ ਬਣਦੀ ਹੈ ਅਤੇ ਅੰਤੜੀਆਂ 'ਚ ਮਲ ਜੰਮ ਜਾਂਦਾ। ਇਹ ਮਾਮੂਲੀ ਜਿਹਾ ਹੀ ਨੁਕਤਾ ਹੈ, ਮਤਲਬ ਬਹੁਤ ਵਧੀਆ ਵੈਦ ਨੇ ਦੱਸਿਆ ਹੈ ਮੋਗੇ ਤੋਂ। ਉਹ ਕਹਿੰਦੇ ਵੀ ਇਹ ਬਿਲਕੁਲ ਸਾਰਾ ਇਹ ਰੋਗ ਨੂੰ ਤੁਹਾਡੇ ਨੂੰ ਤੋੜ ਦੂ, ਅਤੇ ਮੈਂ ਇਹ ਤੁਹਾਨੂੰ ਇਸ ਤੋਂ ਬਾਅਦ ਪਾਉਂਗੀ ਇਸ ਤੋਂ ਗੀਤ ਤੋਂ। ਅਤੇ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ, ਲਿਖ ਲਿਓ। ਰਿਪੀਟ ਹੀ ਕਰੂੰਗੀ, ਪਹਿਲਾਂ ਪਤਾ ਨਹੀਂ ਕਦੋਂ ਪਾਇਆ ਸੀ, ਅਤੇ ਹੁਣ ਮੈਂ ਰੈਡੀ ਹਾਂ ਗੀਤ ਲਈ ਅਤੇ ਤੁਸੀਂ ਵੀ ਸੁਣਨ ਲਈ ਤਿਆਰ ਹੋਵੋਗੇ। ਅਤੇ ਲਓ ਆ ਜਾਓ ਫਿਰ ਲਾਈਏ ਆਪਾਂ ਰੌਣਕਾਂ। ਸੁਣੋ ਫਿਰ ਇਸ ਲੋਕ ਗਾਥਾ ਨੂੰ। ਬੀਨ ਬਜਾਈ ਰਾਂਝੇ ਚਾਕ ਨੇ ਬੱਜੀ ਮਨ ਵਿੱਚ ਮੇਰੇ, ਬੀਨ ਬਜਾਈ ਰਾਂਝੇ ਚਾਕ ਨੇ ਬੱਜੀ ਮਨ ਵਿੱਚ ਮੇਰੇ, ਨੀ ਸਈਓ ਬੱਜੀ ਮਨ ਵਿੱਚ ਮੇਰੇ। ਤਖਤ ਹਜ਼ਾਰੇ ਦਿਆ ਮਾਲਕਾ ਕਿਤੇ ਲਾਏ ਨੇ ਡੇਰੇ, ਜੋਗੀਆ ਕਿਤੇ ਲਾਏ ਨੇ ਡੇਰੇ। ਕੀਨੇ ਬਣਾਇਆ ਲਾੜਾ ਜੰਜ ਦਾ, ਕੀਨੇ ਬੰਨੇ ਵੇ ਸਿਹਰੇ, ਸੈਦਿਆ ਕੀਨੇ ਬੰਨੇ ਵੇ ਸਿਹਰੇ।
ਮਾਂ ਨੇ ਬਣਾਇਆ ਲਾੜਾ ਜੰਜ ਦਾ, ਪੈਣ ਬੰਨੇ ਨੇ ਸੇਰੇ। ਹੀਰੀਏ ਪੈਣਾ ਬੰਨੇ ਨੇ ਸੇਰੇ। ਕੱਢ ਵੇ ਪਾਧਿਆ ਪੱਤਰੀ ਲਿਖ ਲੇਖ ਤੂੰ ਮੇਰੇ। ਕੱਢ ਵੇ ਪਾਧਿਆ ਪੱਤਰੀ ਲਿਖ ਲੇਖ ਤੂੰ ਮੇਰੇ। ਪਾਧਿਆ ਲਿਖ ਲੇਖ ਵੇ ਮੇਰੇ। ਲਿਖਣ ਵਾਲਾ ਤਾਂ ਲਿਖ ਗਿਆ, ਬਸ ਕੁਝ ਨਹੀਂ ਮੇਰੇ। ਲਿਖਣ ਵਾਲਾ ਤਾਂ ਲਿਖ ਗਿਆ, ਬਸ ਕੁਝ ਨਹੀਂ ਮੇਰੇ। ਰਾਂਝਿਆ ਬਸ ਕੁਝ ਨਹੀਂ ਮੇਰੇ। ਆਖਿਓ ਰਾਂਝੇ ਚਾਕ ਨੂੰ ਨੀਓ ਮੱਝੀਆਂ ਨੂੰ ਛੇੜੇ। ਆਖਿਓ ਰਾਂਝੇ ਚਾਕ ਨੂੰ ਨੀਓ ਮੱਝੀਆਂ ਨੂੰ ਛੇੜੇ। ਨੀ ਸਈਓ ਰਾਂਝਾ ਮੱਝੀਆਂ ਨੂੰ ਛੇੜੇ। ਮੱਝੀਆਂ ਚਾਰਦਾ ਲੈ ਗਿਆ, ਹੀਰ ਲੈ ਗਏ ਨੇ ਖੇੜੇ। ਮੱਝੀਆਂ ਚਾਰਦਾ ਰਹਿ ਗਿਆ, ਹੀਰ ਲੈ ਗਏ ਨੇ ਖੇੜੇ। ਧੋਖਾ ਦੇ ਕੇ ਰਾਂਝੇ ਚਾਕ ਨੂੰ ਹੀਰ ਜਾ ਬੈਠੀ ਖੇੜੇ। ਨੀ ਹੀਰੇ ਤੂੰ ਤਾਂ ਜਾ ਬੈਠੀ ਖੇੜੇ। ਧੋਖਾ ਨਾ ਦੇਵਾਂ ਰਾਂਝੇ ਚਾਕ ਨੂੰ, ਮਾਪੇ ਦੁਸ਼ਮਣ ਮੇਰੇ। ਧੋਖਾ ਨਾ ਦੇਵਾਂ ਰਾਂਝੇ ਚਾਕ ਨੂੰ, ਮਾਪੇ ਦੁਸ਼ਮਣ ਮੇਰੇ। ਰਾਂਝਿਆ ਮਾਪੇ ਦੁਸ਼ਮਣ ਮੇਰੇ। ਦੋਹੀਂ ਜਹਾਨੀ ਢੋਈ ਨਾ ਮਿਲੇ ਅੰਗ ਸੈਦੇ ਨਾਲ ਲਾਵਾਂ। ਦੋਹੀਂ ਜਹਾਨੀ ਢੋਈ ਨਾ ਮਿਲੇ ਅੰਗ ਰਾਂਝੇ ਸੈਦੇ ਨਾਲ ਲਾਵਾਂ। ਰਾਂਝਿਆ ਅੰਗ ਸੈਦੇ ਨਾਲ ਲਾਵਾਂ। ਜੋਗੀ ਬਣ ਕੇ ਆ ਰਾਂਝਿਆ ਤਖਤ ਹਜ਼ਾਰੇ ਮੈਂ ਜਾਵਾਂ। ਜੋਗੀ ਬਣ ਕੇ ਆ ਰਾਂਝਿਆ ਤਖਤ ਹਜ਼ਾਰੇ ਮੈਂ ਜਾਵਾਂ। ਰਾਂਝਿਆ ਤੇਰੇ ਨਾਲ ਤੁਰ ਜਾਵਾਂ। ਲਓ ਜੀ, ਗੀਤ ਹੋਇਆ ਪੂਰਾ। ਤੁਹਾਨੂੰ ਪਤਾ ਹੀ ਹੈ, ਤੁਸੀਂ ਇਹ ਸਾਰੀ ਵਾਰਤਾ ਸੁਣੀ ਹੋਈ ਹੈ, ਲੋਕ ਗਾਥਾ ਵੀ। ਉਹਦੇ ਫਿਰ ਚਾਚੇ ਨੇ ਕਹਿ ਕੇ ਵੀ ਆਪਾਂ ਤੋਰ ਦਈਏ, ਸੈਦੇ ਖੇੜੇ ਨਾਲ ਉਹਦਾ ਵਿਆਹ ਕਰਕੇ ਤੋਰਤੀ ਸੀ, ਪਰ ਫਿਰ ਰਾਂਝਾ ਦੇਖ ਲਾ ਜੋਗੀ ਬਣ ਕੇ ਗਿਆ, ਫਿਰ ਹੀਰ ਉਹਦੇ ਨਾਲ ਹੀ ਗਈ, ਹੈ ਨਾ। ਅਤੇ ਫਿਰ ਉਹਦਾ ਉਹਨਾਂ ਨੂੰ ਮੈਂ ਕਹਿੰਦੀ ਸੀ ਇਹੋ ਜਿਹੀਆਂ ਕੁੜੀਆਂ ਨੂੰ ਘਰੇ ਕਿਉਂ ਵੜਨ ਦਿੰਦੇ, ਪਰ ਇਹਨਾਂ ਦਾ ਜਿਹੜਾ ਪ੍ਰੇਮ ਸੀ ਨਾ, ਇਹ ਅੱਜ ਕੱਲ੍ਹ ਦਾ ਪ੍ਰੇਮ ਨਹੀਂ ਸੀ। ਇਹਨਾਂ ਦੇ ਦਰਗਾਹਾਂ ਦੇ ਉੱਤੇ ਨਾ ਲੋਕ ਦੀਵੇ ਜਗਾਉਂਦੇ ਨੇ, ਇਹਨਾਂ ਦਾ ਸੱਚਾ ਪ੍ਰੇਮ ਸੀ। ਹੁਣ ਤਾਂ ਜੇ ਰਾਂਝੇ ਕੋਲੋਂ ਕਹਿੰਦੇ ਪੈਸੇ ਮੁੱਕੇ, ਕਹਿੰਦੀ ਤੂੰ ਤਾਂ ਕਮਾ ਕੇ ਨਹੀਂ ਖਵਾਉਂਦਾ, ਮੈਂ ਤਾਂ ਹੋਰ ਕਰ ਲੈਂਦੀ ਹਾਂ।
ਹੈਂ। ਹੁਣ ਤਾਂ ਹੁਣ ਕੋਈ ਹੀਰਾਂ ਨੇ। ਅਤੇ ਫੇਰ ਸਮਝ ਆਈ ਜਦ ਮੈਂ ਇਹਨਾਂ ਦੀਆਂ ਗਾਥਾਵਾਂ ਪੜ੍ਹੀਆਂ ਵੀ ਸੱਚੀ ਇਹ ਪੂਜਣ ਯੋਗ ਹੀ ਸੀ। ਅਤੇ ਕੁਛ ਵੀ ਦੁੱਖ ਤਕਲੀਫਾਂ ਉਹਨਾਂ ਨੇ ਉਹਦੇ ਨਾਲ ਹੀ ਝੱਲੀਆਂ ਅਤੇ ਉਹਦੇ ਨਾਲ ਹੀ ਮਰੀਆਂ। ਇਹਨਾਂ ਦਾ ਮਤਲਬ ਊਂ ਤਾਂ ਇਹ ਬਸੀਆਂ ਤਾਂ ਹੈ ਹੀ ਨਹੀਂ, ਕਿਉਂਕਿ ਬਸ ਇਹਨਾਂ ਦਾ ਪ੍ਰੇਮ ਹੀ ਇਸ ਤਰ੍ਹਾਂ ਦਾ ਸੀ, ਹੈ ਨਾ। ਅਤੇ ਮਾਪਿਆਂ ਨੇ ਨਹੀਂ ਨਾ ਕਿਤੇ ਉਹ ਕਰਨ ਦਿੱਤਾ। ਅਤੇ ਬਾਕੀ ਤਾਂ ਲੰਮੀਆਂ ਨੇ ਕਹਾਣੀਆਂ, ਕਦੇ ਫਿਰ ਸਾਨੂੰ ਇਹ ਤੁਹਾਡੀਆਂ ਸਾਰੀਆਂ ਕਹਾਣੀਆਂ ਮੈਂ ਸੁਣਾਉਂਗੀ ਇਹਨਾਂ ਦੀਆਂ ਤੁਹਾਨੂੰ, ਹੀਰ ਰਾਂਝਾ ਸ਼ੀਰੀਂ ਫਰਿਆਦ ਜਿਵੇਂ ਸੱਸੀ ਪੁੰਨੂ ਦੀਆਂ, ਹੈ ਨਾ। ਅਤੇ ਫਿਰ ਸੁਣਾਊਂ ਵੀ ਹਾਂ ਇਹਨਾਂ ਨੇ ਇਹਨਾਂ ਦਾ ਤਾਂ ਇੱਕ ਤਪ ਵਾਲਾ ਕੰਮ ਸੀਗਾ। ਅਤੇ ਹੁਣ ਤਾਂ ਬਸ ਕਹਿਣ ਨਹੀਂ, ਆਪਾਂ ਹੁਣ ਰੋਜ਼ ਕੁਛ ਸੁਣ ਹੀ ਰਹੇ ਹਾਂ। ਉੱਧਰ ਜਾ ਕੇ ਨਿਕਾਹ ਕਰਾ ਲਿਆ ਅਤੇ ਤਿੰਨ ਚਾਰ ਬੱਚਿਆਂ ਦੀ ਮਾਂ ਨੇ ਵੀ ਨਾ ਬਾਬਾ ਇਹੋ ਜਿਹੀਆਂ ਤੋਂ ਤਾਂ ਪਰਮਾਤਮਾ ਪਰੇ ਹੀ ਰੱਖੇ, ਹੈ ਨਾ। ਅਤੇ ਜਿਹੜੀ ਆਪਣੀ ਕਿਸੇ ਇੱਜ਼ਤ ਨੇ, ਪਰ ਇਹਨਾਂ ਨੇ ਇੱਜ਼ਤ ਸੋਚੀ, ਉਦੋਂ ਉਹਨਾਂ ਨੂੰ ਲੱਗਦੀ ਸੀ ਵੀ ਸਾਡੀ ਬੇਟੀ ਨੇ ਐਂ ਕਰਿਆ ਐਂ ਕਰਿਆ, ਹੈ ਨਾ। ਪਰ ਜਿੱਥੇ ਫਿਰ ਇਹਨਾਂ ਦੀ ਇੱਕ ਵਾਰੀ ਜਿਹਨੂੰ ਪਤੀ ਮੰਨ ਲਿਆ, ਫਿਰ ਉੱਥੇ ਹੀ ਇਹਨਾਂ ਨੇ ਆਪਦਾ ਸਿਰ ਨਿਭਾਤਾ। ਅਤੇ ਲੈ ਆ ਜਾਓ ਹੁਣ ਫਿਰ ਤੁਸੀਂ ਇਹ ਤੰਦਰੁਸਤੀ ਵੱਲ, ਹੈ ਨਾ। ਪਤਾ ਕੀ ਲੈਣਾ ਕਿ ਮਤਲਬ ਜਿਵੇਂ ਦੱਸਿਆ ਤੁਹਾਨੂੰ ਵੀ ਪੇਟ ਵਿੱਚ ਉਹ ਜਿਵੇਂ ਫੈਟੀ ਲੀਵਰ ਹੋ ਜਾਂਦਾ, ਗੈਸ ਬਣਨ ਲੱਗ ਜਾਂਦੀ ਹੈ ਅਤੇ ਜੰਮਿਆ ਹੋਇਆ ਮਲ ਨਿਕਲੂ।
ਐਂ ਕਰ ਪੁੱਤ, ਮੇਰੇ ਕੋਲ ਤਾਂ ਹੋਏ ਉਹਨੂੰ ਕਿੰਨੂ ਨੂੰ ਦਿੱਤੇ ਤੇ ਟੁੱਟੇ ਹੋਏ ਹੈ ਨਹੀਂ ਲਿਆ।
ਇਹਦੇ ਨਾਲ ਪਤਾ ਕੀ ਕਰਨਾ, ਅੱਧਾ ਚਮਚਾ ਮਿੱਠਾ ਸੋਡਾ
ਪੰਜ ਸੌ ਦਾ।
ਪੰਜ ਸੌ ਨਹੀਂ ਪੁੱਤ,
ਲੈਣਾ। ਕਿੰਨਾ ਲੈਣਾ ਮਿੱਠਾ ਸੋਡਾ? ਅੱਧਾ ਚਮਚਾ।
ਪੰਜ ਸੌ ਦਾ ਕਿੱਥੇ ਟੁੱਟਿਆ ਹੋਊ?
ਅਤੇ ਅੱਧਾ ਚਮਚਾ ਹੀ ਸਿੱਟੇ ਵਾਲੀ ਮਿਸਰੀ ਲੈ ਲਓ, ਹੈ ਨਾ, ਅਤੇ ਪਾਣੀ ਨਾਲ ਲੈ ਲਓ।
ਪੰਜ ਸੌ ਨੂੰ ਦੇਤਾ ਸੀ ਮੈਂ। ਖੜ ਜਾ।
ਜੇ ਪੇਟ ਵਿੱਚ ਦਰਦ ਹੈ ਨਾ, ਉਸੇ ਸਮੇਂ ਹੀ ਦਰਦ ਖਤਮ ਹੋਊ, ਫੈਟੀ ਲੀਵਰ ਠੀਕ ਹੋਊਗਾ, ਗੈਸ ਬਣ ਬਣਨ ਨਹੀਂ ਦੇਣੀ ਇਹਨੇ। ਅੰਤੜੀਆਂ 'ਚ ਜਿਹੜਾ ਮਲ ਜੰਮਿਆ ਪਤਲਾ ਹੋ ਕੇ ਬਾਹਰ ਸੁੱਟ ਦਿਓ। ਇੱਕ ਵਾਰੀ ਲੈ ਕੇ ਜ਼ਰੂਰ ਦੇਖੋ, ਦਿਨ ਤਿੰਨ ਚਾਰ ਦਿਨ ਲੈ ਕੇ ਫਿਰ ਨਾਗਾ ਪਾ ਦਿਓ, ਫਿਰ ਤਿੰਨ ਚਾਰ ਦਿਨ ਲਓ ਅਤੇ ਤੁਹਾਡਾ ਪੇਟ ਹਲਕਾ ਹੋ ਜਾਊਗਾ। ਪੇਟ ਹਲਕਾ ਰਹਿਣ ਲੱਗ ਜਾਵੇਗਾ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਓਗੇ। ਤਲੀਆਂ ਚੀਜ਼ਾਂ ਨਾ ਖਾਇਓ, ਪੇਟ ਵੀ ਘੱਟ ਜਾਊ, ਜੀਭ 'ਤੇ ਕੰਟਰੋਲ ਜ਼ਰੂਰ ਰੱਖਣਾ ਪਊਗਾ, ਹੈਂ। ਜੇਕਰ ਕੋਈ ਕਹੇ ਕਿ ਮਿੱਠੇ ਸੋਡੇ ਨਾਲ ਤਾਂ ਵੀ ਲੈਟਰਨ ਲੱਗ ਜਾਣਗੀਆਂ, ਟੱਟੀਆਂ ਲੱਗ ਜਾਣਗੀਆਂ, ਨਹੀਂ, ਘਬਰਾਇਓ ਨਾ। ਇਹ ਜਿਹਾ ਕਹਿੰਦੇ ਇਹੋ ਜਿਹਾ ਕੁਛ ਨਹੀਂ ਹੁੰਦਾ, ਕਿਉਂਕਿ ਇਸ ਵਿੱਚ ਮਿਸ਼ਰੀ ਮਿਲ ਗਈ ਆ। ਜਦੋਂ ਮਿਸ਼ਰੀ ਮਿਲ ਗਈ ਫਿਰ ਉਹਦਾ ਸਾਰੀ ਤਸੀਰ ਹੀ ਬਦਲ ਗਈ। ਅਤੇ ਬਾਈ ਚਾਂਸ ਇਹਦੇ ਘਰੇ ਜੇ ਮਿਸਰੀ ਆਪਾਂ ਨੂੰ ਰਾਤ ਨੂੰ ਲੋੜ ਪੈ ਗਈ, ਦਰਦ ਹੋਇਆ ਤਾਂ ਮਿਸਰੀ ਨਹੀਂ ਤੁਹਾਡੇ ਘਰੇ ਤਾਂ ਚੀਨੀ ਤਾਂ ਹੁੰਦੀ ਨੇ, ਫਿਰ ਉਦੋਂ ਚੀਨੀ ਮੰਗਾ ਲਓ, ਲੈ ਲਓ। ਕੱਲ੍ਹ ਨੂੰ ਫਿਰ ਤੁਸੀਂ ਮਿਸਰੀ ਮੰਗਾ ਲਿਓ, ਧਾਗੇ ਵਾਲੀ ਮਿਸਰੀ। ਅਤੇ ਇਹ ਹੁਣ ਆਪਣਾ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਉੱਥੇ ਖਾਣ ਨੂੰ ਕਈ ਤਾਂ ਐਂ ਦੇਖਦਾ ਵੀ ਇੱਕ ਚੀਜ਼ ਖਾ ਲਈ, ਜਿਹੜਾ ਬਣੀਆਂ ਕਹਿੰਦੇ ਸਾਰੀਆਂ ਹੀ ਖਾ ਲਈਏ, ਫਿਰ ਘਰ ਕਹਿੰਦੇ ਬੇਗਾਨਾ ਹੁੰਦਾ, ਪੇਟ ਆਪਦਾ ਹੁੰਦਾ, ਉੱਥੇ ਪੇਟ ਭਰ ਭਰ ਖਾਈ ਜਾਂਦੇ, ਫਿਰ ਦਰਦ ਸ਼ੁਰੂ ਹੋ ਜਾਂਦੇ ਨੇ ਅਤੇ ਤਕਲੀਫਾਂ। ਜੇ ਕੋਈ ਐਂ ਜ਼ਿਆਦਾ ਖਾ ਲੇ, ਅਪਚ ਹੋ ਜੇ, ਤਾਂ ਤੁਸੀਂ ਇਹ ਅੱਧਾ ਚਮਚਾ ਮਿੱਠਾ ਸੋਡਾ ਅਤੇ ਅੱਧਾ ਚਮਚਾ ਮਿਸਰੀ ਲੈ ਲੈਣੀ, ਉਸੇ ਵਕਤ ਤੁਸੀਂ ਤੁਸੀਂ ਤੰਦਰੁਸਤ ਠੀਕ ਠਾਕ ਹੋਵੋਗੇ, ਹੈ ਨਾ। ਅਤੇ ਉਮੀਦ ਆ ਤੁਸੀਂ ਲਿਖ ਲਿਆ ਹੋਣਾ ਸਾਰਾ ਇਹ ਨੁਕਤਾ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ।